ਲਿਬਰਲ ਸਰਕਾਰ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ Meta ਨੂੰ ਅਜੇ ਵੀ ਇਸ ਦੇ ਆਨਲਾਈਨ ਨਿਊਜ਼ ਐਕਟ ਦੇ ਤਹਿਤ ਨਿਯੰਤਰਿਤ ਕੀਤਾ ਜਾ ਸਕਦਾ ਹੈ, ਕਿਉਂਕਿ Facebook ਤੇ ਇੰਸਟਾਗ੍ਰਾਮ ਉਪਭੋਗਤਾਵਾਂ ਦੀਆਂ ਖਬਰਾਂ ਤੇ ਪਾਬੰਦੀ ਦੇ ਬਾਵਜੂਦ ਲੇਖਾਂ ਨੂੰ ਸਾਂਝਾ ਕਰਨ ਦੇ ਵਿੱਚ ਕਮੀਆਂ ਦੇਖੀਆਂ ਜਾ ਰਹੀਆਂ ਨੇ। ਮੀਡੀਆ ਇਕੋਸਿਸਟਮ ਆਬਜ਼ਰਵੇਟਰੀ ਅਧਿਐਨ ਦੇ ਮੁਤਾਬਕ ਦੂਜੇ ਪਲੇਟਫਾਰਮਾਂ ਤੇ ਸੋਸ਼ਲ ਮੀਡੀਆ ਦੀ ਸ਼ਮੂਲੀਅਤ ਨੂੰ ਵਧਾਉਣ ਦੇ ਯਤਨਾਂ ਦੇ ਬਾਵਜੂਦ ਸੋਸ਼ਲ ਮੀਡੀਆ ਤੇ ਖਬਰਾਂ ਦੀ ਸਮੱਗਰੀ ਦੇ ਨਾਲ ਕੈਨੇਡੀਅਨਾਂ ਦੀ ਕੁੱਲ ਸ਼ਮੂਲੀਅਤ 43% ਤੱਕ ਘਟ ਗਈ। ਇੱਕ ਨਵਾਂ ਅਧਿਐਨ ਇਸ ਗੱਲ ਦਾ ਇੱਕ ਗੰਭੀਰ ਪੋਰਟਰੇਟ ਪੇਂਟ ਕਰ ਰਿਹਾ ਹੈ ਕਿ ਕਿਵੇਂ Meta ਨੇ ਆਪਣੇ Facebook ਤੇ ਇੰਸਟਾਗ੍ਰਾਮ ਪਲੇਟਫਾਰਮਾਂ ਤੇ ਕੈਨੇਡੀਅਨ ਖਬਰਾਂ ਦੀ ਸਮੱਗਰੀ ਨੂੰ ਬਲੌਕ ਕਰਨਾ ਸ਼ੁਰੂ ਕਰਨ ਤੋਂ ਇੱਕ ਸਾਲ ਬਾਅਦ ਸਥਾਨਕ ਕੈਨੇਡੀਅਨ ਨਿਊਜ਼ ਆਊਟਲੈਟ ਦਰਸ਼ਕਾਂ ਤੱਕ ਪਹੁੰਚਣ ਲਈ ਸੰਘਰਸ਼ ਕਰ ਰਹੇ ਨੇ। ਮੀਡੀਆ ਇਕੋਸਿਸਟਮ ਆਬਜ਼ਰਵੇਟਰੀ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਦੂਜੇ ਪਲੇਟਫਾਰਮਾਂ ਤੇ ਸੋਸ਼ਲ ਮੀਡੀਆ ਦੀ ਸ਼ਮੂਲੀਅਤ ਨੂੰ ਵਧਾਉਣ ਦੇ ਯਤਨਾਂ ਦੇ ਬਾਵਜੂਦ ਸੋਸ਼ਲ ਮੀਡੀਆ ਤੇ ਖਬਰਾਂ ਦੀ ਸਮੱਗਰੀ ਦੇ ਨਾਲ ਕੈਨੇਡੀਅਨ ਦੀ ਕੁੱਲ ਸ਼ਮੂਲੀਅਤ 43% ਤੱਕ ਘਟ ਗਈ ਹੈ। ਆਟਵਾ ਵੱਲੋਂ ਜੂਨ 2023 ਦੇ ਵਿੱਚ ਆਨਲਾਈਨ ਨਿਊਜ਼ ਐਕਟ ਪਾਸ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਜਾਇੰਟ ਨੇ ਕੈਨੇਡੀਅਨ ਨਿਊਜ਼ ਸਮੱਗਰੀ ਤੇ ਪਾਬੰਦੀ ਲਗਾ ਦਿੱਤੀ, ਜਿਸ ਤੇ ਤਕਨੀਕੀ ਕੰਪਨੀਆਂ ਨੂੰ ਉਹਨਾਂ ਦੀ ਸਮੱਗਰੀ ਦੀ ਵਰਤੋਂ ਲਈ ਨਿਊਜ਼ ਪ੍ਰਕਾਸ਼ਕਾਂ ਦੇ ਨਾਲ ਸਮਝੌਤਾ ਕਰਨ ਲਈ ਮਜਬੂਰ ਕੀਤਾ। ਅਧਿਐਨ ਦੇ ਵਿੱਚ ਪਾਇਆ ਗਿਆ ਕਿ ਸਥਾਨਕ ਨਿਊਜ਼ ਆਊਟਲੈਟ, ਜਿਨ੍ਹਾਂ ਵਿੱਚੋਂ ਬਹੁਤ ਸਾਰੇ Facebook ਤੇ ਨਿਰਭਰ ਕਰਦੇ ਨੇ, ਨੂੰ ਖਾਸ ਤੌਰ ਤੇ ਸਖਤ ਮਾਰਿਆ ਗਿਆ ਤੇ ਉਹਨਾਂ ਦੇ ਵਿੱਚੋਂ 30% ਹੁਣ ਸੋਸ਼ਲ ਮੀਡੀਆ ਤੇ ਅਕਿਰਿਆਸ਼ੀਲ ਨੇ। ਹਾਲਾਂਕਿ ਸਿਰਫ 22% ਕੈਨੇਡੀਅਨ ਇਸ ਗੱਲ ਤੋਂ ਜਾਣੂ ਹਨ ਕਿ ਪਾਬੰਦੀ ਲਾਗੂ ਹੈ। ਖੋਜ ਦੇ ਅਨੁਸਾਰ ਕੈਨੇਡੀਅਨ ਘੱਟ ਖਬਰਾਂ ਆਨਲਾਈਨ ਦੇਖ ਰਹੇ ਨੇ। Facebook ਤੇ ਇੰਸਟਾਗ੍ਰਾਮ ਤੇ 11 ਮਿਲੀਅਨ ਘੱਟ ਰੋਜ਼ਾਨਾ ਵਿਊਜ਼ ਦੀ ਜਿਹੜੀ ਹੈ ਉਹ ਟਿਊਨ ਤੱਕ ਗਿਰਾਵਟ ਹੈ। ਇਸ ਦੇ ਨਾਲ ਹੀ ਸਕਰੀਨਸ਼ਾਟ ਵਰਗੀਆਂ ਰਣਨੀਤੀਆਂ Facebook ਤੇ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਹੋਏ ਆਬਾਦੀ ਦੇ ਇੱਕ ਮਹੱਤਵਪੂਰਨ ਹਿੱਸੇ ਨੂੰ ਕੈਨੇਡੀਅਨ ਉਪਭੋਗਤਾਵਾਂ ਦੇ ਇੱਕ ਤਿਹਾਈ ਤੋਂ ਵੱਧ ਉਹਨਾਂ ਪਲੇਟਫਾਰਮਾਂ ਤੇ ਆਨਲਾਈਨ ਖਬਰਾਂ ਨਾਲ ਜੁੜਨ ਦੀ ਇਜਾਜ਼ਤ ਦੇ ਰਹੀਆਂ ਨੇ। Media ecosystem observatory McGill university ਦੇ ਟੋਰਾਂਟੋ ਯੂਨੀਵਰਸਿਟੀ ਦੀ ਅਗਵਾਈ ਵਾਲੀ ਇੱਕ ਖੋਜ ਪਹਿਲਕਦਮੀ ਨੂੰ ਆਟਵਾ ਤੋਂ ਫੰਡ ਪ੍ਰਾਪਤ ਹੋਏ ਨੇ, ਪਰ ਇਸ ਦੇ ਖੋਜਕਰਤਾ ਸੰਘੀ ਸਰਕਾਰ ਤੋਂ ਸੁਤੰਤਰ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਸ਼ੁੱਕਰਵਾਰ ਸਵੇਰੇ ਲੈਂਗਲੀ ਦੇ ਵਿੱਚ ਗੋਲੀਬਾਰੀ ਹੋਈ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਲੈਂਗਲੀ ਆਰਸੀਐਮਪੀ ਦਾ ਕਹਿਣਾ ਹੈ ਕਿ ਅੱਧੀ ਰਾਤ ਮਿਲੀ ਗੋਲੀਬਾਰੀ ਦੀ ਰਿਪੋਰਟ ਤੋਂ ਬਾਅਦ ਪੁਲਿਸ ਨੂੰ ਵਿਲੋਬੀ ਨੇੜੇ 202 ਸਟਰੀਟ ਦੇ ਉੱਤੇ 7000 ਬਲਾਕ ਦੇ ਵਿੱਚ ਬੁਲਾਇਆ ਗਿਆ ਸੀ। ਪੁਲਿਸ ਨੂੰ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਰਿਪੋਰਟ ਮਿਲੀ ਸੀ। ਆਰਸੀਐਮਪੀ ਦਾ ਕਹਿਣਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਆਦਮੀ ਦੀ ਮੌਤ ਹੋ ਗਈ ਹੈ। ਗੋਲੀਬਾਰੀ ਅਜੇ ਇਹ ਜਾਣਕਾਰੀ ਇਸ ਵਿੱਚ ਨਹੀਂ ਮਿਲੀ ਹੈ ਕਿ ਇਹ ਨਿਸ਼ਾਨਾ ਬਣਾ ਕੇ ਕੀਤੀ ਗਈ ਹੈ ਜਾਂ ਫਿਰ ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈ। ਪੁਲਿਸ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਖੇਤਰ ਨੂੰ ਕਾਫੀ ਸਮੇਂ ਦੇ ਲਈ ਘੇਰ ਲਿਆ ਗਿਆ ਹੈ। ਫਿਲਹਾਲ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਸਬੂਤਾਂ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।